ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਆਪਣੇ ਖਾਸ ਵਫਾਦਾਰ ਯਾਰ ਬੇਲੀ ਨਾਲ। ਬੇਲੀ ਇੱਕ Rottweiler ਹੈ ਜੀ, ਇਹਦੀ ਉਮਰ 2.5 ਸਾਲ ਹੈ। I had another Rottweiler before. He lived for 12 years. Then I had to make a hard choice for him. ਜਿਸ ਵੀ ਇਨਸਾਨ ਕੋਲ ਡੌਗ ਹੋਏਗਾ, ਉਹ ਇਸ ਚੀਜ਼ ਨਾਲ ਅਗਰੀ ਕਰੇਗਾ ਕਿ ਤੁਸੀਂ ਇੱਕ ਡੌਗ ਨੂੰ 3 ਦਿਨ ਰੋਟੀ ਪਾ ਲਓ, ਉਹ ਤੁਹਾਨੂੰ 30 ਸਾਲ ਤੱਕ ਯਾਦ ਰੱਖੇਗਾ, as compared to some humans we know. ਉਹਨਾਂ ਨੂੰ 30 ਸਾਲ ਵੀ ਰੋਟੀ ਪਾ ਲਓ, ਤੀਜੇ ਦਿਨ ਆ ਕੇ ਕਹਿਣਗੇ, "ਤੂੰ ਕੌਣ?" Lot of people we know that face some problems ਕਿ ਬੈਕਯਾਰਡ ਦੇ ਵਿੱਚ ਸਾਡੇ ਪਲਾਂਟਸ ਖਾ ਜਾਂਦਾ ਹੈ ਡੌਗ, ਅਸੀਂ ਕੀ ਕਰੀਏ? ਫਿਰ ਉਹ ਕੀ ਕਰਦੇ ਨੇ? ਉਹਨੂੰ ਆਈਸੋਲੇਟ ਕਰ ਦਿੰਦੇ ਨੇ, ਉਹਨੂੰ ਬੰਨ੍ਹ ਦਿੰਦੇ ਨੇ, but that is not going to fix the problem. The actual solution for such problem is ਕਿ ਤੁਸੀਂ ਇਹਨੂੰ ਐਕਸਰਸਾਈਜ਼ ਕਰਵਾਓ, ਇਹਦੇ ਨਾਲ ਟਾਈਮ ਸਪੈਂਡ ਕਰੋ, ਇਹਨੂੰ ਵਾਕ ਤੇ ਲੈ ਕੇ ਜਾਓ। ਡੌਗ ਦੇ ਕੋਲ ਬਹੁਤ ਸਾਰੀ ਐਨਰਜੀ ਹੁੰਦੀ ਹੈ, ਜਿਹੜੀ ਕਿ ਜੇ ਤੁਸੀਂ ਉਹਦੇ ਨਾਲ ਟਾਈਮ ਨਹੀਂ ਸਪੈਂਡ ਕਰ ਰਹੇ, ਉਹਦੇ ਨਾਲ ਸੈਰ ਨਹੀਂ ਕਰ ਰਹੇ, ਉਹਨੂੰ ਖੇਲ ਨਹੀਂ ਰਹੇ ਉਹਦੇ ਨਾਲ, ਤੇ ਉਹਨੇ ਕਿਤੇ ਨਾ ਕਿਤੇ ਉਹ ਐਨਰਜੀ ਕੱਢਣੀ ਹੈ। ਤਾਂ ਉਹ ਐਨਰਜੀ ਸਾਰੀ ਨਿਕਲਦੀ ਹੈ ਤੁਹਾਡੇ ਬੈਕਯਾਰਡਸ ਦੇ ਵਿੱਚ, ਤੁਹਾਡੀ ਪ੍ਰਾਪਰਟੀ ਦੇ ਵਿੱਚ, ਤੁਹਾਡੇ ਹਾਊਸ ਦੇ ਵਿੱਚ, ਤੁਹਾਡੇ ਫਰਨੀਚਰ ਦੇ ਉੱਤੇ। ਜੇ ਤੁਸੀਂ ਇਹਨੂੰ ਸੈਰ ਕਰਵਾ ਕੇ ਲੈ ਕੇ ਜਾਂਦੇ ਹੋ ਜਾਂ ਇਹਦੇ ਨਾਲ ਖੇਡਦੇ ਹੋ, ਇਹਦੇ ਨਾਲ ਬਾਲ ਨਾਲ ਖੇਲੋ, they love to fetch balls, take them for a swim at a lake, do anything with them, ਤੇ ਫਿਰ ਇੱਕ ਤਾਂ ਤੁਹਾਡੀ ਇਹਦੇ ਨਾਲ ਬੌਂਡਿੰਗ ਅੱਛੀ ਬਣੇਗੀ। ਦੂਸਰੀ ਗੱਲ ਇਹ ਹੈ ਜੀ, ਇਹਦਾ ਧਿਆਨ ਡਿਸਟਰਕਸ਼ਨ ਵੱਲ ਨਹੀਂ ਰਹੂਗਾ, ਕਿਉਂਕਿ ਇਹਦੀ ਐਨਰਜੀ ਕਿਤੇ ਹੋਰ ਆਕਿਊਪਾਈ ਹੋ
ਇਹ ਇੱਕ ਐਗਜ਼ਾਮਪਲ ਹੈ ਜੀ ਡੌਗ ਦੇ ਬੋਰਡਮ ਦਾ। ਇਹ ਸ਼ੋਅ ਕਰਦਾ ਕਿ ਡੌਗ ਬੋਰ ਹੋ ਰਿਹਾ ਹੈ, ਸੋ ਉਹ ਤੁਹਾਡੇ ਸਵਿੰਗਸ ਨੂੰ ਯੂਜ਼ ਕਰੇਗਾ, ਤੁਹਾਡੇ ਪਲਾਂਟਸ ਨੂੰ ਡੈਮੇਜ ਕਰੇਗਾ ਤੇ ਤੁਹਾਡੀਆਂ ਖਾਣ ਵਾਲੀਆਂ ਚੀਜ਼ਾਂ ਨੂੰ ਆਪ ਕੰਜ਼ਿਊਮ ਕਰੇਗਾ। ਇਸ ਪ੍ਰੋਬਲਮ ਨੂੰ ਫਿਕਸ ਕਰਨ ਲਈ ਤੁਸੀਂ ਡੌਗ ਨੂੰ ਸਵਿਮ ਤੇ ਲੈ ਕੇ ਜਾ ਸਕਦੇ ਹੋ ਜਾਂ ਉਹਦੇ ਨਾਲ ਆਪਣੇ ਬੈਕਯਾਰਡ ਜਾਂ ਫਰੰਟ ਯਾਰਡ ਦੇ ਵਿੱਚ ਖੇਡ ਸਕਦੇ, ਜੇ ਤੁਸੀਂ ਪਾਰਕ ਨਹੀਂ ਜਾ ਸਕਦੇ।
Thank you for watching our video, and please don't forget to subscribe and like us. Do give us a feedback as well. Tell us what dog do you have and what are the destructions. ਕਿਹੜੇ ਕਿਹੜੇ ਨੁਕਸਾਨ ਤੁਹਾਡੇ ਡੌਗ ਨੇ ਕੀਤੇ ਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। Thank you.